ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਦੇ ਬੇਟਾ ਹੋਣ ਤੋਂ ਬਾਅਦ ਬਹੁਤ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਫੈਲਾਈ ਜਾ ਰਹੀ ਅਫਵਾਹ ਕਿ ਹੋ ਗਈ ਉਹਨਾਂ ਦੀ ਮੌਤ, ਲੇਕਿਨ ਪਿਤਾ ਬਲਕੌਰ ਸਿੰਘ ਅੱਜ ਆਏ ਸਾਹਮਣੇ। ਉਹਨਾਂ ਨੇ ਕਿਹਾ, ਗਲਤ ਅਫਵਾਹਾਂ ਤੋਂ ਬਚੋ। ਸੋਮਵਾਰ ਨੂੰ 9:30 ਵਜੇ ਦੇ ਲਗਭਗ ਬਠਿੰਡਾ ਦੇ ਪਾਵਰ ਹਾਊਸ ਰੋਡ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਬਹੁਤ ਸਾਰੇ ਜੋ ਸੋਸ਼ਲ ਮੀਡੀਆ ਤੇ ਆਪਣੇ ਚੈਨਲ ਚਲਾ ਰਹੇ ਹਨ, ਉਹਨਾਂ ਵੱਲੋਂ ਅਫਵਾਹ ਫੈਲਾਈ ਜਾ ਰਹੀ ਹੈ ਕਿ ਚਰਨ ਕੌਰ ਦੀ ਮੌਤ ਹੋ ਚੁੱਕੀ ਹੈ, ਲੇਕਿਨ ਉਹਨਾਂ ਕਿਹਾ ਕਿ ਉਹ ਬਿਲਕੁਲ ਤੰਦਰੁਸਤ ਹਨ ਤੇ ਤੁਸੀਂ ਗਲਤ ਅਫਵਾਹਾਂ ਤੋਂ ਬਚੋ। ਦੱਸ ਦਈਏ ਕਿ ਮਾਂ ਬੇਟਾ ਦੋਨੇ ਹੀ ਤੰਦਰੁਸਤ ਹਨ ਤੇ ਹਜੇ 3-4 ਦਿਨ ਹਸਪਤਾਲ ਦੇ ਅੰਦਰ ਹੋਰ ਰਹਿਣਗੇ, ਕਿਉਂਕਿ ਆਪਰੇਸ਼ਨ ਦੇ ਨਾਲ ਬੱਚਾ ਹੋਇਆ ਹੈ, ਇਸ ਲਈ ਹਜੇ ਤੱਕ ਇੱਕ ਵਾਰੀ ਬਿਲਕੁਲ ਆਪਣਾ ਤੰਦਰੁਸਤ ਹਨ। ਤੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਜੋ ਵੀ ਗਲਤ ਅਫਵਾਹਾਂ ਫੈਲਾ ਰਹੇ ਹੈ, ਉਹ ਬਿਲਕੁਲ ਗਲਤ ਹੈ ਤੇ ਉਹਨਾਂ ਨੇ ਆਪਣੇ ਜੋ ਫੈਨ ਫੋਲੋਅਰ ਹਨ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਗਲਤ ਅਫਵਾਹਾਂ ਤੋਂ ਬਚੋ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਪਾਵਰ ਹਾਊਸ ਰੋਡ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੱਲੋਂ ਅੱਜ ਇਹ ਗੱਲ ਸਾਂਝੀ ਕੀਤੀ ਹੈ ਕਿ ਬਹੁਤ ਸਾਰੇ ਚੈਨਲ ਜਿਹੜੇ ਨੇ, ਉਹ ਗਲਤ ਅਫਵਾਹਾਂ ਫੈਲਾ ਰਹੇ ਹਨ ਤੇ ਤੁਸੀਂ ਉਹਨਾਂ ਅਫਵਾਹਾਂ ਤੋਂ ਬਚੋ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਅੱਜ ਮਾਤਾ ਜੀ ਦੇ ਕਿਸ ਤਰ੍ਹਾਂ ਠੀਕ ਨੇ ਜਾਂ ਬੱਚਾ ਕਿਵੇਂ ਠੀਕ ਹੈ ਜੀ ਸਾਹਮਣੇ?
ਕਹਿਣਾ ਤਾਂ ਬੇਟਾ, ਸਭ ਤੋਂ ਪਹਿਲਾਂ ਤਾਂ ਬਸ ਪ੍ਰਮਾਤਮਾ ਦਾ ਸ਼ੁਕਰੀਆ ਹੀ ਅਦਾ ਕਰਦੇ ਹਾਂ ਨਾ। ਕਰੋੜਾਂ ਲੋਕਾਂ ਦੀਆਂ ਦੁਆਵਾਂ ਨੂੰ ਸੁਣ ਕੇ ਵਾਹਿਗੁਰੂ ਨੇ ਜ਼ਖਮਾਂ ਤੇ ਇੱਕ ਆਪਾਂ ਕਹਿ ਸਕਦੇ ਹਾਂ ਮੱਲ੍ਹਮ ਲਾਈ ਹੈ, ਇੱਕ ਛੋਟੀ ਜਿਹੀ ਉਮੀਦ ਦੀ ਕਿਰਨ ਹੈ ਜਿਹੜੀ ਉਹ ਦਿੱਤੀ ਹੈ, ਜਿਹਦੇ ਸਹਾਰੇ ਜਿਹੜਾ ਬੁਢਾਪਾ ਕੱਟ ਲਾਂਗੇ ਆਪਣਾ। ਤੇ ਬਿਨਾਂ ਔਲਾਦ ਤੋਂ ਥੋੜ੍ਹਾ ਜਿਹਾ ਇੰਨੇ ਵੱਡੇ ਇਨਸੀਡੈਂਟ ਤੋਂ ਮਗਰੋਂ ਸੰਭਲਣਾ ਬਹੁਤ ਔਖਾ ਹੋ ਜਾਂਦਾ ਹੈ। ਪਰੰਤੂ ਫਿਰ ਵੀ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਿਆ, ਪਰਮਾਤਮਾ ਦੇ ਚਰਨਾਂ 'ਚ ਸਿਰ ਰੱਖਿਆ ਵੀ ਕਿਸੇ ਨਾ ਕਿਸੇ ਪਾਸੇ ਕੋਈ ਰਸਤਾ ਦਿਖਾਓ, ਹਨਾ। ਤਾਂ ਵਾਹਿਗੁਰੂ ਨੇ ਮਿਹਰ ਕੀਤੀ ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਾਰੀ ਆਵਾਮ ਦਾ, ਵਿਸ਼ਵ ਭਰ ਦੇ ਵਿੱਚੋਂ ਜਿਨ੍ਹਾਂ ਲੋਕਾਂ ਨੇ ਇੰਨੀ ਗੁਰੂ ਘਰਾਂ 'ਚ ਜਾ ਜਾ ਕੇ, ਆਪੋ ਆਪਣੇ ਇਸ਼ਟ ਦੇ ਕੋਲ ਜਾ ਜਾ ਕੇ ਅਰਦਾਸਾਂ ਕੀਤੀਆਂ, ਸ਼ੁਭਦੀਪ ਸਿੱਧੂ ਦੇ ਦੁਬਾਰਾ ਆਉਣ ਦੀਆਂ ਮੰਨਤਾਂ ਮੰਨੀਆਂ ਸਾਰਿਆਂ ਨੇ, ਤਾਂ ਮਾਲਕ ਨੇ ਕਬੂਲ ਕਰਦੇ ਹੋਏ ਕੱਲ੍ਹ ਆਪਾਂ ਨੂੰ ਬਹੁਤ ਵੱਡੀ ਦਾਤ ਦਿੱਤੀ ਹੈ। ਸਾਰੇ ਸੰਸਾਰ ਦੇ ਵਾਸੀਆਂ ਦਾ, ਸਭ ਤੋਂ ਵੱਧ ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰੀਆ ਅਦਾ।
ਹਾਲਾਤ ਠੀਕ ਨੇ ਮਾਤਾ ਜੀ ਬੱਚੇ ਦੇ? ਬੱਚਾ ਕਿਵੇਂ ਠੀਕ ਹੈ, ਸਾਰੇ ਤੰਦਰੁਸਤ ਨੇ?
ਮਾਤਾ ਜੀ?
ਮਾਤਾ ਜੀ ਠੀਕ ਨੇ?
ਤੰਦਰੁਸਤ ਨੇ?
ਹਾਂ, ਬਿਲਕੁਲ ਠੀਕ ਨੇ। ਆਪਰੇਟ ਹੋਇਆ ਕਰਕੇ ਥੋੜ੍ਹਾ 2-4 ਦਿਨ ਰਿਕਵਰ ਹੋਣ 'ਚ ਤਾਂ ਲੱਗ ਹੀ ਜਾਂਦੇ ਨੇ ਤੇ ਬੱਚਾ ਬਿਲਕੁਲ ਤੰਦਰੁਸਤ ਹੈ, ਹਾਲੇ ਤੱਕ ਤਾਂ ਕੋਈ ਪ੍ਰੋਬਲਮ ਨਹੀਂ ਹੈ। ਬਾਕੀ ਵਾਹਿਗੁਰੂ ਤੇ ਮਿਹਰ ਕਰੇ।
ਕੱਲ੍ਹ ਪਿੰਡ ਜਿਹੜਾ ਕਿ ਦੀਵਾਲੀ ਦਾ ਮਾਹੌਲ ਸੀਗਾ, ਕਿਵੇਂ ਦੇਖਦੇ ਹੋ? ਕੱਲ੍ਹ ਲੋਕਾਂ 'ਚ ਬੜਾ ਹੀ ਉਤਸ਼ਾਹ ਸੀਗਾ, ਖੁਸ਼ੀ ਮਨਾ ਰਹੇ ਸੀਗੇ।
ਵੈਸੇ ਜਿਹੜਾ ਮੇਰਾ ਸੋਚਣਾ ਇਹ ਸੀ ਵੀ ਮੈਂ ਤਾਂ ਪਰਮਾਤਮਾ ਦੇ ਚਰਨਾਂ 'ਚ ਸਿਰ ਨਿਵਾਉਣ ਤੋਂ ਇਲਾਵਾ ਹਨਾ, ਮੈਨੂੰ ਇਹ ਲੱਗਦਾ ਸੀ ਵੀ ਕਿਸੇ ਨੂੰ ਚੁਭੇ ਨਾ ਹਨਾ, ਵੀ ਆਪਾਂ ਇੰਨਾ ਜ਼ਿਆਦਾ, ਪਰੰਤੂ ਫਿਰ ਵੀ ਲੋਕਾਂ ਦੀ ਐਕਸਾਈਟਮੈਂਟ ਹੈ, ਉਹ ਕਹਿੰਦੇ ਵੀ ਅਸੀਂ ਤਾਂ ਆਪਣੇ ਤਰੀਕੇ ਨਾਲ, ਮੈਂ ਕਿਸੇ ਨੂੰ ਰੋਕ ਨਹੀਂ ਸਕਦਾ ਹਨਾ। ਮੈਨੂੰ ਇਹ ਸੀ ਵੀ ਜਿੰਨਾ ਆਪਾਂ ਡਿਸਪਲਿਨ 'ਚ ਰਹਿ ਕੇ ਜਿੰਨਾ ਘੱਟ ਤੋਂ ਘੱਟ ਹਨਾ ਵੀ ਆਪਾਂ ਖੁਸ਼ੀ ਮਨਾਵਾਂਗੇ, ਪਰੰਤੂ ਥੋੜਾ ਜਿਹਾ ਮੈਂ ਤੁਹਾਨੂੰ ਮੇਰੇ ਸੁਭਾਅ ਦਾ ਪਤਾ ਹੀ ਹੈ, ਮੈਂ ਥੋੜਾ ਜਿਹਾ ਨਿਮਰਤਾ ਨਾਲ ਚੱਲ ਕੇ ਰਾਜੀ ਹਾਂ, ਫਿਰ ਵੀ ਲੋਕਾਂ ਦੀ ਕਿੰਨਾ ਗਿੱਧਾ ਭੰਗੜਾ ਹਨਾ, ਉਹਨਾਂ ਨੇ ਮਤਲਬ ਜਿਵੇਂ ਵੀ ਕੋਈ ਖੁਸ਼ੀ ਵਿਅਕਤ ਕਰ ਸਕਦਾ ਸੀ, ਹਰੇਕ ਦਾ ਆਪੋ ਆਪਣਾ ਮਨ ਹੁੰਦਾ ਹੈ, ਤਾਂ ਉਹਨਾਂ ਨੇ ਕੀਤੀ, ਵਧੀਆ ਲੱਗਿਆ ਸਾਰਿਆਂ ਨੇ।
ਅਫਵਾਹਾਂ ਬਹੁਤ। ਕੋਈ ਮੈਸੇਜ ਦੇਣਾ ਚਾਹੁੰਦੇ ਹੋ ਅਫਵਾਹਾਂ ਤੋਂ ਬਚਣ ਵਾਸਤੇ, ਜਿਹੜੇ ਲੋਕ ਸੋਸ਼ਲ ਮੀਡੀਆ 'ਚ ਅਫਵਾਹਾਂ ਫੈਲਾਉਂਦੇ ਨੇ?
ਹਾਂ, ਮੈਂ ਦੇਖੋ, ਮੈਂ ਉਹਨਾਂ ਨੂੰ ਪੱਤਰਕਾਰ ਤਾਂ ਨਹੀਂ ਕਹਿ ਸਕਦਾ ਕਿਉਂਕਿ ਪੱਤਰਕਾਰ ਦਾ ਕਾਫੀ ਦਾਇਰਾ ਹੁੰਦਾ ਹੈ, ਨੌਲੇਜ ਹੁੰਦੀ ਹੈ, ਉਹ ਕਦੇ ਇੰਨਾ ਨੀਵਾਂ ਨਹੀਂ ਡਿੱਗਦਾ ਕਦੇ ਵੀ। ਪਰੰਤੂ ਜਿਵੇਂ ਸੋਸ਼ਲ ਮੀਡੀਆ ਤੇ ਖਬਰਾਂ ਲਾਈਆਂ ਨਾ, ਕਈਆਂ ਨੇ ਲਿਖਿਆ ਮਾਤਾ ਚਰਨ ਕੌਰ ਦਾ ਦੇਹਾਂਤ ਹੋ ਗਿਆ। ਮਤਲਬ ਤੁਸੀਂ ਖਬਰ ਦਾ ਟਾਈਟਲ ਤਾਂ ਇਦਾਂ ਦਾ ਦਿਓ ਨਾ ਜਿਹਤੋਂ ਜ਼ਿੰਦਗੀ ਦੀ ਆਸ ਬਣੇ। ਤੁਸੀਂ ਮਤਲਬ ਇੰਨੀ ਡਿਮੋਰਲ, ਤੁਹਾਨੂੰ ਇਹ ਨਹੀਂ ਪਤਾ ਵੀ ਇਸ ਪਰਿਵਾਰ ਦੀ ਕਿੰਨੀ ਫੈਨ ਫੋਲੋਇੰਗ ਹੈ, ਕਿੰਨੇ ਲੋਕ ਪਿਆਰ ਕਰਦੇ ਨੇ ਸ਼ੁਭਦੀਪ ਨੂੰ, ਹਨਾ। ਜੇ ਤੁਸੀਂ ਉਹਦੀ ਮਾਂ ਦੀ ਮੌਤ ਬਾਰੇ ਖਬਰ ਫੈਲਾਓਗੇ, ਜਦ ਕਿ ਹੈ ਨਹੀਂ ਨਾ, ਜੇ ਢਿੱਲੀ ਮੱਸੀ ਵੀ ਹੋਵੇ ਤਾਂ ਫਿਰ ਵੀ ਕਹਿ ਦਿੰਦਾ, ਮਤਲਬ ਇਦਾਂ ਦੀਆਂ ਖਬਰਾਂ ਫੈਲਾਈਆਂ ਜਾਂ ਨਾਲ ਸਾਡੇ ਸੀਐਮ ਦੀ ਫੋਟੋ ਲਾ ਕੇ ਮਾਤਾ ਜਾਏਗੀ ਜੇਲ੍ਹ, ਭਾਈ ਕਿਉਂ, ਕੀ ਕਰਤਾ ਉਹਨੇ? ਮਤਲਬ ਐਦਾਂ ਦੇ ਇਹ ਕੋਈ ਸੋਸ਼ਲ ਮੀਡੀਆ ਵਾਲੀ ਗੱਲ ਨਹੀਂ ਹੈਗੀ। ਮਤਲਬ ਆਪਾਂ ਚੌਥੇ ਥੰਮ੍ਹ ਵਜੋਂ ਜਾਣੇ ਜਾਂਦੇ ਆ, ਆਪਾਂ ਨੂੰ ਲੋਕਾਂ ਲਈ ਸਹੂਲਤ ਦੇਣੀ ਬਣਦੀ ਹੈ, ਨਾ ਕਿ ਉੱਥੇ ਆਪਾਂ ਅਫਵਾਹਾਂ ਫੈਲਾ ਕੇ ਕੋਈ ਨਾ ਕੋਈ ਮਾਹੌਲ ਖਰਾਬ ਕਰੀਏ।
ਛੁੱਟੀ ਕਦੋਂ ਤੱਕ ਛੁੱਟੀ ਕਦੋਂ ਤੱਕ ਮਿਲ ਸਕਦੀ ਹੈ? ਛੁੱਟੀ ਮਾਤਾ ਜੀ ਨੂੰ ਕਦੋਂ ਤੱਕ ਮਿਲ ਸਕਦੀ ਹੈ?
ਛੁੱਟੀ ਬੇਟਾ ਮੇਬੀ 4-5 ਦਿਨ ਤਾਂ ਲੱਗ ਹੀ ਜਾਣ।